ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝਿਆ ਨਾ ਰਵੇ ਜੀ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਕਹਿੰਦੇ ਨੇ ਜਿਹੜਾ ਵੀ ਸੇਵਾ ਕਰਦਾ ਹੈ ਉਹਨੂੰ ਸੁੱਤੇ ਸਿੱਧ ਹੀ ਉਹ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਬੜਾ ਸੁਖਾਲਾ ਜਿਹਾ ਮਾਰਗ ਹੈ ਸੇਵਾ ਦਾ ਮਾਰਗ। ਸੇਵਾ ਕਰਦੇ ਰਹੋ ਤੇ ਉਹ ਪਰਮਾਤਮਾ ਆਪ ਆ ਕੇ ਮਿਲੇਗਾ। ਅਸੀਂ ਹੁਣ ਲੱਭਦੇ ਫਿਰਦੇ ਹਾਂ ਪਰਮਾਤਮਾ ਮਿਲੇ, ਪਰਮਾਤਮਾ ਮਿਲੇ, ਪਰ ਪਾਤਸ਼ਾਹ ਕਹਿੰਦੇ ਨੇ ਜਿਹੜਾ ਸੇਵਾ ਕਰਦਾ ਹੈ ਪਰਮਾਤਮਾ ਉਹਨੂੰ ਆਪ ਆ ਕੇ ਮਿਲਦਾ ਹੈ। ਇੱਕ ਕਦਮ ਹੈ ਸੇਵਾ, ਇੱਕ ਕਦਮ ਹੈ ਜਿਹੜਾ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਤਰਫ ਵਧਾਉਂਦੇ ਹਾਂ। ਕਿਉਂਕਿ ਜੇ ਅਸੀਂ ਕਹਿੰਦੇ ਹਾਂ ਅਸੀਂ ਪਰਮਾਤਮਾ ਨੂੰ ਪ੍ਰੇਮ ਕਰਦੇ ਹਾਂ, ਮੁਹੱਬਤ ਕਰਦੇ ਹਾਂ, ਤੇ ਜੇ ਸਾਡੇ ਅੰਦਰ ਦਇਆ ਭਾਵਨਾ ਨਹੀਂ, ਦੂਸਰੇ ਦੀ ਮਦਦ ਅਸੀਂ ਨਹੀਂ ਕਰਦੇ, ਫਿਰ ਇਹ ਮਤ ਸੋਚੋ ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪ੍ਰੇਮ ਕਰਦੇ ਹਾਂ। ਕਿਉਂਕਿ ਵਾਹਿਗੁਰੂ ਦੇ ਪ੍ਰੇਮ ਦੀ ਨਿਸ਼ਾਨੀ ਕੀ ਹੈ? ਜਦੋਂ ਸਾਡੇ ਅੰਦਰ ਦੂਸਰੇ ਲਈ ਦਰਦ ਜਾਗੇ, ਸਾਡਾ ਮਨ ਕਰੇ, ਸਾਡਾ ਚਿੱਤ ਕਰੇ ਕਿ ਮੈਂ ਦੂਸਰੇ ਦੀ ਮਦਦ ਕਰਾਂ, ਹੈਲਪ ਕਰਾਂ। ਇਹ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ। ਸੇਵਾ ਤੇ ਸਿਮਰਨ ਦੋ ਚੀਜ਼ਾਂ। ਸੇਵਾ ਵੀ ਬੜੀ ਜ਼ਰੂਰੀ ਹੈ। ਅਸੀਂ ਸਿਮਰਨ ਚਾਹੇ ਅੱਜ ਕਰ ਲੈਂਦੇ ਹਾਂ, ਬੜੇ ਘੱਟ ਨੇ ਪਰ ਕਰ ਲੈਂਦੇ ਹਾਂ, ਪਰ ਸੇਵਾ ਤੇ ਅਸੀਂ ਬਿਲਕੁਲ ਛੱਡ ਹੀ ਚੁੱਕੇ ਹਾਂ। ਗੁਰੂ ਘਰਾਂ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਲਗਭਗ ਸੇਵਾ ਖਤਮ ਕੀਤੀ ਜਾ ਰਹੀ ਹੈ। ਮਸ਼ੀਨਾਂ ਆ ਗਈਆਂ ਨੇ ਪ੍ਰਸ਼ਾਦੇ ਪਕਾਉਣ ਵਾਲੇ, ਸਬਜ਼ੀਆਂ ਬਣਾਉਣ ਲਈ ਮਸ਼ੀਨਾਂ, ਚਾਵਲ ਬਣਾਉਣ ਲਈ ਮਸ਼ੀਨਾਂ। ਸੋ ਲਗਭਗ ਸੇਵਾ ਜਿਹੜੀ ਹੈ ਤਨ ਕਰਕੇ ਸੇਵਾ ਹੈ, ਉਹ ਖਤਮ ਕੀਤੀ ਜਾ ਰਹੀ ਹੈ। ਸੋ ਗੁਰੂ ਦਾ ਹੁਕਮ ਹੈ ਤਿੰਨ ਤਰੀਕੇ ਨਾਲ ਸੇਵਾਵਾਂ ਕਰਨੀਆਂ, ਤਨ ਮਨ ਧਨ ਕਰਕੇ। ਸੋ ਗੁਰੂ ਮਹਾਰਾਜ ਦੇ ਉਪਦੇਸ਼ਾਂ ਨੂੰ ਮੰਨਦਿਆਂ ਹੋਇਆਂ ਪਾਤਸ਼ਾਹ ਨੇ ਕਿਰਪਾ ਕਰਕੇ ਗੁਰਦੁਆਰਾ ਰਾਮਸਰ ਸਾਹਿਬ ਤੋਂ ਸੇਵਾਵਾਂ ਸ਼ੁਰੂ ਕਰਾਈਆਂ ਨੇ, ਜਿਹੜੀਆਂ ਨਿਰਵਿਘਨਤਾ ਸਹਿਤ ਚੱਲ ਰਹੀਆਂ ਨੇ। ਸੰਗਤ ਜੀ, ਇਹ ਵੀਡੀਓ ਜਿਹੜੀ ਹੈ ਇਸੇ ਬੇਨਤੀ ਵਾਸਤੇ ਹੈ ਕਿ ਸੰਗਤ ਨੂੰ ਪਤਾ ਲੱਗੇ ਕਿ ਸੇਵਾਵਾਂ ਸੱਚਮੁੱਚ ਹੀ ਚੱਲ ਰਹੀਆਂ ਨੇ। ਜਿਵੇਂ ਅਸਥਾਨ ਤੋਂ ਪਹਿਲੀ ਸੇਵਾ ਜਿਹੜੀ ਹੈ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਲੋੜਵੰਦ ਵਿਧਵਾ ਬੀਬੀਆਂ ਤਿੰਨਾਂ ਨੂੰ ਰਾਸ਼ਨ ਜਿਹੜਾ ਹੈ ਅਸਥਾਨ ਤੋਂ ਦਿੱਤਾ ਜਾਂਦਾ ਹੈ। ਵੈਸੇ ਮੈਂ ਇਸ ਚੀਜ਼ ਦੇ ਹੱਕ ਵਿੱਚ ਨਹੀਂ ਹੁੰਦਾ ਕਿ ਜਿਹੜੀਆਂ ਮਾਤਾਵਾਂ ਭੈਣਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ ਉਹਨਾਂ ਦੀ ਵੀਡੀਓਜ਼ ਜਾਂ ਫੋਟੋਜ਼ ਐਵੇਂ ਅਪਲੋਡ ਕੀਤੀਆਂ ਜਾਣ, ਪਰ ਅੱਜ ਇੱਕ ਛੋਟੀ ਜਿਹੀ ਕੋਸ਼ਿਸ਼, ਕਿਉਂਕਿ ਸੰਗਤ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਸੇਵਾ ਰੀਅਲ ਮਾਇਨੇ ਦੇ ਵਿੱਚ ਹੋ ਰਹੀਆਂ ਨੇ। ਸੋ ਉਹਨਾਂ ਦੇ ਫੇਸ ਬਲਰ ਕਰਕੇ ਆਹ ਵੀਡੀਓਜ਼ ਜੋ ਤੁਸੀਂ ਦੇਖ ਰਹੇ ਹੋ ਜਾਂ ਫੋਟੋਜ਼ ਦੇਖ ਪਾ ਰਹੇ ਹੋ, ਇਹ ਉਹ ਮਾਤਾਵਾਂ ਭੈਣਾਂ ਨੇ ਜਿਨ੍ਹਾਂ ਦੇ ਘਰ ਕਮਾਈ ਦੇ ਸਾਧਨ ਨਹੀਂ, ਬੱਚੇ ਬਹੁਤ ਛੋਟੇ ਛੋਟੇ ਨੇ, ਦਿਹਾੜੀ ਕਰਨੀ ਫਿਰ ਬੱਚਿਆਂ ਦਾ ਪੇਟ ਪਾਲਣਾ ਬੜਾ ਔਖਾ ਹੈ। ਸੋ ਉਹਨਾਂ ਦੀ ਛੋਟੀ ਜਿਹੀ ਹੈਲਪ, ਬਹੁਤੀ ਵੱਡੀ ਹੈਲਪ ਤੇ ਨਹੀਂ, ਜਿੰਨਾ ਕੁ ਸੰਗਤ ਸਹਿਯੋਗ ਕਰਦੀ ਏ, ਫਿਰ ਉਹਨਾਂ ਮਾਤਾਵਾਂ ਭੈਣਾਂ ਦੀ ਮਦਦ ਕੀਤੀ ਜਾਂਦੀ ਏ। ਗੁਰੂ ਸਾਹਿਬ ਕਰਵਾਉਂਦੇ ਨੇ, ਸੋ ਆਪੇ ਪਾਤਸ਼ਾਹ ਜੀ ਸੇਵਾ ਲਈ ਜਾਂਦੇ ਨੇ। ਸੋ ਇਸ ਤੋਂ ਬਾਅਦ ਜਿਹੜੀ ਸੇਵਾ ਹੈ ਸੰਗਤ ਜੀ, ਦੂਸਰੀ ਵੱਡੀ ਸੇਵਾ ਕਿ ਉਹ ਧੀਆਂ, ਉਹ ਭੈਣਾਂ ਜਿਨ੍ਹਾਂ ਦੇ ਸਿਰ ਉੱਪਰ ਪਿਤਾ ਦਾ ਸਾਇਆ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਤੇ ਇਹਨਾਂ ਨੂੰ ਸਾਧ ਸੰਗਤ ਜੀ ਇੱਥੇ ਇਸ ਸਥਾਨ ਵੱਲੋਂ ਆਨੰਦ ਕਾਰਜ ਕਰਵਾਏ ਜਾਂਦੇ ਨੇ, ਘਰ ਵਰਤੋਂ ਵਾਲਾ ਸਮਾਨ ਦਿੱਤਾ ਜਾਂਦਾ ਹੈ, ਬਰਾਤਾਂ ਸਾਂਭੀਆਂ ਜਾਂਦੀਆਂ ਨੇ। ਸੋ ਉਸ ਬਾਪ ਦੇ ਕਿੱਡੀ ਵੱਡੀ ਮਦਦ ਹੋ ਜਾਂਦੀ ਹੈ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ। ਸੋ ਹੁਣ ਤੱਕ ਲਗਭਗ ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ। ਸੋ ਰਹਿੰਦੇ ਸਵਾਸਾਂ ਤੱਕ ਮਾਲਕ ਇੱਦਾਂ ਹੀ ਸੇਵਾ ਲੈਂਦਾ ਰਹੇ। ਸੋ ਤੀਸਰੀ ਸੇਵਾ, ਉਹ ਵੀ ਵੱਡੀ ਸੇਵਾ ਏ। ਸੋ ਗੁਰਸਿੱਖ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪਰ ਮਾਇਆ ਦੀ ਘਾਟ ਕਰਕੇ ਨਹੀਂ ਪੜ੍ਹ ਪਾਉਂਦੇ, ਸੋ ਉਹਨਾਂ ਬੱਚਿਆਂ ਨੂੰ ਸਾਧ ਸੰਗਤ ਜੀ ਯੂਨੀਫਾਰਮ, ਬੁੱਕਸ ਵਗੈਰਾ ਲੈ ਕੇ ਦਿੱਤੀਆਂ ਜਾਂਦੀਆਂ ਨੇ। ਨਾਲ ਹੀ ਸਕੂਲ ਦੇ ਵਿੱਚ ਉਹਨਾਂ ਦੀ ਫੀਸ ਵੀ ਡਿਪੋਜ਼ਿਟ ਕਰਵਾਈ ਜਾਂਦੀ ਹੈ। ਸੋ ਸੰਗਤ ਜੀ, ਇਹਨਾਂ ਸੇਵਾਵਾਂ ਦੇ ਵਿੱਚ, ਚੱਲ ਰਹੀਆਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ, ਗੁਰੂ ਘਰ ਦੀਆਂ ਖੁਸ਼ੀਆਂ ਦੇ ਸਾਧ ਸੰਗਤ ਜੀ ਪਾਤਰ ਬਣੋ, ਕਿਉਂਕਿ ਇਹ ਵੱਡੀਆਂ ਸੇਵਾਵਾਂ ਨੇ, ਸੰਗਤ ਦੇ ਸਹਿਯੋਗ ਦੇ ਨਾਲ ਹੀ ਚੱਲਦੀਆਂ ਨੇ। ਜਿਵੇਂ ਪਹਿਲੀ ਸੇਵਾ ਸੀ ਵਿਧਵਾ ਬੀਬੀਆਂ ਵਾਲੀਆਂ, ਬਹੁਤ ਮਾਤਾਵਾਂ ਭੈਣਾਂ ਅਜੇ ਜਿਨ੍ਹਾਂ ਦੇ ਡਾਕੂਮੈਂਟ ਆ ਚੁੱਕੇ ਨੇ ਪਰ ਰਾਸ਼ਨ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਸੰਗਤ ਦਾ ਸਹਿਯੋਗ ਜਿੰਨਾ ਹੈ, ਜਿੰਨਾ ਕੁ ਆਉਂਦਾ ਹੈ, ਤੇ ਮਸਾਂ ਤੀਹ ਬੀਬੀਆਂ ਜਿਹੜੀਆਂ ਨੇ ਉਹਨਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ ਲਗਾਤਾਰ। ਸੋ ਸੰਗਤ ਜੀ ਬੇਨਤੀ ਸਵੀਕਾਰ ਕਰਿਓ, ਵੱਧ ਚੜ੍ਹ ਕੇ ਸੇਵਾਵਾਂ ਦੇ ਵਿੱਚ ਹਿੱਸਾ ਪਾਓ ਤਾਂ ਜੋ ਗੁਰੂ ਘਰ ਦੀਆਂ ਖੁਸ਼ੀਆਂ ਦੇ ਪਾਤਰ ਬਣ ਸਕੀਏ। ਬਾਕੀ ਗੁਰਦੁਆਰਾ ਰਾਮਸਰ ਸਾਹਿਬ ਦੀ ਜੋ ਕਾਰ ਸੇਵਾ ਹੈ ਨਿਰੰਤਰ ਚੱਲ ਰਹੀ ਹੈ। ਇਹ ਸਥਾਨ ਬਾਬਾ ਦੀਪ ਸਿੰਘ ਜੀ ਬਣਵਾ ਰਹੇ ਨੇ, ਸ਼ਹੀਦਾਂ ਦਾ ਸਥਾਨ ਹੈ, ਉਹਨਾਂ ਨੇ ਆਪੇ ਸੇਵਾ ਕਰਵਾ ਲੈਣੀ ਹੈ। ਸੋ ਜਿਹਨੇ ਵੀ ਕਿਸੇ ਤਰੀਕੇ ਦੀ ਕੋਈ ਸੇਵਾ ਕਰਨੀ ਹੋਵੇ, ਸੋ ਦਿੱਤੇ ਹੋਏ ਨੰਬਰਾਂ ਤੇ ਆਪ ਜੀ ਸੰਪਰਕ ਕਰ ਸਕਦੇ ਹੋ। ਆਓ ਪ੍ਰੇਮ ਨਾਲ ਜਪੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।